ਕਾਫੀ ਸਾਰੇ ਟੂਲ ਕਰੇ ਸੀ ਪਿਛਲੀਆਂ ਕਲਾਸਾਂ 'ਚ, ਆਪਾਂ ਦੇਖਦੇ ਹਾਂ। ਹੁਣ ਦੇਖੋ, ਮੂਵ ਟੂਲ ਦਾ ਤੁਹਾਨੂੰ ਪਤਾ ਸਾਰਾ ਕਿੱਦਾਂ ਸਿਲੈਕਸ਼ਨ ਕਰਨੀ ਹੈ ਨਾ, ਸਿਲੈਕਸ਼ਨ ਟੂਲਸ ਦਾ ਪਤਾ ਵਾ ਵੀ ਕਿੱਦਾਂ ਆਪਾਂ ਸਿਲੈਕਟ ਕਰਦੇ ਹਾਂ ਸਿਲੈਕਸ਼ਨ ਟੂਲਸ ਦੇ ਨਾਲ। ਤੇ ਨਾਲ ਦੀ ਨਾਲ ਹੋਰ ਵੀ ਅੱਗੇ ਜਦੋਂ ਮੈਂ ਐਡਿਟ ਕਰੂੰਗਾ ਤਾਂ ਆਈ ਜਾਣਗੇ ਨਾਲ ਦੀ ਨਾਲ, ਹੋਰ ਕਲੀਅਰ ਹੋਈ ਜਾਣ। ਇੱਕ ਵਾਰੀ ਪਤਾ ਲੱਗ ਗਿਆ ਇਹ ਚੀਜ਼ਾਂ ਦਾ, ਠੀਕ ਹੈ। ਉਦੋਂ ਬਾਅਦ ਅੱਗੇ ਚੱਲਦੇ ਹਾਂ ਆਪਾਂ, ਬਰੱਸ਼ ਦੀ ਸੈਟਿੰਗ ਦੇਖਦੇ ਹਾਂ, ਬਰੱਸ਼ ਕਿਵੇਂ ਕੰਮ ਕਰਦਾ, ਬਰੱਸ਼ ਕਿਵੇਂ ਨਵੇਂ ਨਵੇਂ ਬਣਾ ਸਕਦੇ ਹਾਂ, ਕਿਵੇਂ ਡਾਊਨਲੋਡ ਕਰ ਸਕਦੇ ਹਾਂ ਆਪਾਂ, ਕਿੱਥੋਂ ਬਰੱਸ਼ ਨੂੰ ਕਿੱਦਾਂ ਯੂਜ਼ ਕਰ। ਸਾਰਿਆਂ ਨੂੰ ਪਹਿਲਾਂ ਤਾਂ ਬਰੱਸ਼ ਦਾ ਕੰਮ ਦੇਖਣਾ ਤੁਸੀਂ ਵੀ ਬਰੱਸ਼ ਦਾ ਕੰਮ ਕੀ। ਬਰੱਸ਼ ਦਾ ਕੰਮ ਆ ਸਿੰਪਲੀ ਕਲਰ ਪੇਂਟ ਕਰਨਾ, ਕੋਈ ਵੀ ਕਲਰ। ਮੈਂ ਬਰੱਸ਼ ਲਿਆ, ਰੈੱਡ ਕਲਰ ਲਿਆ, ਮੈਂ ਇੱਧਰ ਰਾਸਟਰਾਈਜ਼ ਲੇਅਰ ਲਿਆ। ਲੇਅਰ ਕਿਹੜੀ ਹੋਣੀ ਚਾਹੀਦੀ ਹੈ? ਰਾਸਟਰਾਈਜ਼। ਜਿਵੇਂ ਮੈਂ ਪਿਛਲੀ ਕਲਾਸ ਦੱਸਿਆ ਨਾ ਤੁਹਾਨੂੰ, ਰਾਸਟਰਾਈਜ਼ ਲੇਅਰ ਹੁੰਦੀ ਆ, ਸਮਾਰਟ ਆਬਜੈਕਟ ਲੇਅਰ ਹੁੰਦੀ ਆ, ਸ਼ੇਪ ਲੇਅਰ ਹੁੰਦੀ ਆ, ਟੈਕਸਟ ਲੇਅਰ ਹੁੰਦੀ ਆ, ਇੱਦਾਂ ਅੱਡ ਅੱਡ ਲੇਅਰਸ ਹੁੰਦੀਆਂ ਨੇ। ਤਾਂ ਹੁਣ ਤੁਸੀਂ ਇਸ ਟਾਈਮ ਦੇਖਣਾ ਵੀ ਇੱਥੇ ਜਿਹੜੀ ਲੇਅਰ ਹੈ ਇਹ ਰਾਸਟਰਾਈਜ਼ ਲੇਅਰ ਆ, ਤਾਂ ਬਰੱਸ਼ ਇਹਦੇ 'ਤੇ ਈਜ਼ੀਲੀ ਚੱਲ ਪੈਂਦਾ। ਜਿਵੇਂ ਰੈੱਡ ਕਲਰ ਸਿਲੈਕਟ ਕਰਿਆ ਹੋਇਆ ਆਪਾਂ, ਬਰੱਸ਼ ਲੈ ਲਿਆ, ਇੱਥੇ ਮੈਂ ਕਲਿੱਕ ਕਰਿਆ ਤਾਂ ਡਰੋ ਕਰ ਰਿਹਾ ਮੈਂ, ਦੇਖ ਰਹੇ ਹੋ ਬਰੱਸ਼ ਡਰੋ ਹੋ ਰਿਹਾ। ਹੁਣ ਦੇਖੋ ਬਰੱਸ਼ ਦਾ ਸਾਈਜ਼ ਕਿੰਨਾ ਪਤਲਾ ਵਾ, ਛੋਟਾ ਵਾ, ਤਾਂ ਪਤਲਾ ਚੱਲ ਰਿਹਾ ਬਰੱਸ਼। ਤਾਂ ਇੱਥੇ ਦੀ ਉੱਪਰਲੀ ਸਾਈਡ ਟੌਪ ਦੇ ਉੱਤੇ ਪ੍ਰੋਪਰਟੀਜ਼ ਆ, ਛੋਟੇ ਜਿਹੇ ਐਰੋ 'ਤੇ ਕਲਿੱਕ ਕਰੋਗੇ ਜਿੱਥੇ ਦਸ ਲਿਖਿਆ ਨਾ, ਕਲਿੱਕ ਕਰੋਗੇ ਸਾਈਜ਼ ਲਿਖਿਆ ਹੋਇਆ ਵੀ ਬਰੱਸ਼ ਦਾ ਸਾਈਜ਼ ਕਿੰਨਾ, ਦਸ ਪਿਕਸਲ। ਇਹਨੂੰ ਵਧਾਤਾ ਮੈਂ ਮੈਂ ਕਰਤਾ ਸੌ ਪਿਕਸਲ। ਤਾਂ ਹੁਣ ਦੇਖੋ ਹੁਣ ਉਨਾ ਹੀ ਮੋਟਾ ਚੱਲ ਰਿਹਾ। ਪਰ ਧਿਆਨ ਨਾਲ ਦੇਖੋ, ਇਹ ਸੌਫਟ ਜਿਹਾ ਚੱਲ ਰਿਹਾ ਵਾ, ਇਹ ਸ਼ਾਰਪ ਸੀਗਾ। ਤਾਂ ਇਹ ਕਿਵੇਂ ਹੋ ਰਿਹਾ ਵਾ? ਇਹਤੇ ਕਲਿੱਕ ਕਰਦੇ ਹਾਂ, ਇੱਥੇ ਹਾਰਡਨੈਸ ਆਉਂਦੀ ਆ, ਹਾਰਡਨੈਸ ਉਹਨੂੰ ਵੀ ਮੈਂ ਵਧਾਤੀ, ਫਿਫਟੀ ਪਰਸੈਂਟ ਹਾਰਡਨੈਸ ਵਧਾਤੀ ਮੈਂ। ਲਓ ਉਨਾ ਹੀ ਉਹ ਸ਼ਾਰਪ ਚੱਲਣ ਲੱਗ। ਠੀਕ ਹੈ, ਜਿੰਨੀ ਜ਼ਿਆਦਾ ਹਾਰਡਨੈਸ ਤੁਸੀਂ ਵਧਾ ਦੋਗੇ, ਹਾਰਡਨੈਸ ਨੂੰ ਕਰ ਦਿੰਦੇ ਆ ਫੁੱਲ, ਆਪਾਂ ਹੰਡਰਡ ਪਰਸੈਂਟ ਕਰਤੀ। ਹੁਣ ਦੇਖੋ ਪੂਰਾ ਸ਼ਾਰਪ ਚੱਲੂਗਾ, ਦੇਖੋ ਪੂਰਾ ਸ਼ਾਰਪ ਚੱਲ ਰਿਹਾ ਬਰੱਸ਼। ਠੀਕ ਹੈ, ਸਮਝ ਗੱਲ। ਉਹ ਤੋਂ ਬਾਅਦ ਅੱਗੇ ਆਉਂਦੇ ਹਾਂ ਆਪਾਂ, ਇਹਦੇ ਅੰਦਰ ਹੀ ਚੱਲਦੇ ਹਾਂ। ਇਹਦੇ ਅੰਦਰ ਦੇਖੋ ਬਰਸ਼ਿਸ ਡਿਫਰੈਂਟ ਡਿਫਰੈਂਟ ਹੁੰਦੇ ਆ। ਜਿਵੇਂ ਸੌਫਟ ਬਰਸ਼ ਸੀਗਾ, ਇਹ ਹਾਰਡ ਬਰਸ਼ ਅੱਡ ਤੋਂ ਆਉਂਦਾ, ਇਹ ਹਾਰਡ ਬਰਸ਼ ਹੀ ਚੱਲੂਗਾ। ਲਓ ਹਾਰਡ ਬਰਸ਼, ਬਰਸ਼ ਹੀ ਹਾਰਡ ਹੈ। ਠੀਕ ਹੈ, ਅੱਗੇ ਚੱਲਦੇ ਹਾਂ, ਹੋਰ ਕਾਫੀ ਸਾਰੇ ਬਰਸ਼ਿਸ ਨੇ, ਜਿਵੇਂ ਆਹ ਬਰਸ਼ ਆ ਗਏ, ਆਹ ਦੇਖੋ ਡਰਾਈ ਬਰਸ਼ ਹੋ ਗਿਆ ਜੀ, ਇਹਦਾ ਸਾਈਜ਼ ਵਧਾ ਲੈਂਦੇ ਹਾਂ, ਇੱਦਾਂ ਚੱਲਦਾ ਦੇਖੋ। ਠੀਕ ਹੈ, ਅਨਡੂ ਕਰ ਲੈਂਦੇ ਹਾਂ ਆਪਾਂ, ਹਟਾ ਦਿੰਦੇ ਹਾਂ ਸਾਰਾ, ਨਵਾਂ ਚਲਾ ਕੇ ਦੇਖਦੇ ਹਾਂ, ਆਹ ਬਰਸ਼ ਚਲਾ ਕੇ ਦੇਖੋ। ਇੱਦਾਂ ਕਾਫੀ ਸਾਰੇ ਬਰਸ਼ਿਸ ਹੁੰਦੇ ਆ ਇਹਦੇ 'ਚ। ਆਪਾਂ ਇਹਨਾਂ ਨੂੰ ਡਾਊਨਲੋਡ ਵੀ ਬਣ ਸਕ ਕਰ ਸਕਦੇ ਹਾਂ ਅਤੇ ਆਪਾਂ ਕ੍ਰੀਏਟ ਵੀ ਕਰ ਸਕਦੇ ਹਾਂ। ਪਹਿਲਾਂ ਆਪਾਂ ਕ੍ਰੀਏਟ ਕਰਨਾ ਸਿੱਖਦੇ ਹਾਂ, ਬਰਸ਼ ਕਿਵੇਂ ਕ੍ਰੀਏਟ ਹੁੰਦਾ।
ਠੀਕ ਹੈ, ਅੰਡੂ ਕਰਦਾ ਮੈਂ। ਠੀਕ ਹੈ, ਇੰਨਾ ਪਤਾ ਲੱਗਿਆ ਪ੍ਰੋਪਰਟੀ ਤੁਹਾਨੂੰ। ਇੱਥੋਂ ਸਾਈਜ਼ ਆ ਗਿਆ, ਇੱਥੋਂ ਹਾਰਡਨੈਸ ਹੁੰਦੀ ਹੈ ਬ੍ਰਸ਼ ਦੀ। ਬ੍ਰਸ਼ ਰੋਟੇਟ ਵੀ ਹੋ ਜਾਂਦਾ। ਰੋਟੇਟ ਜਿਵੇਂ ਕਿ ਹੁਣ ਦੇਖੋ, ਆਹ ਇੱਦਾਂ ਚੱਲ ਰਿਹਾ ਬ੍ਰਸ਼ ਤਾਂ ਸਿੰਪਲੀ, ਜਾਂ ਜਿਹੜਾ ਇੱਥੋਂ ਪਹਿਲਾਂ ਲਿਆ ਸੀ ਮੈਂ ਉਹ ਲੈਂਦਾ, ਜਿਵੇਂ ਆਹ ਬ੍ਰਸ਼ ਚੱਲ ਰਿਹਾ ਸਿੰਪਲੀ ਇੱਦਾਂ। ਇਹਨੂੰ ਮੈਂ ਹਲਕਾ ਰੋਟੇਟ ਕਰਕੇ ਚਲਾਉਣਾ। ਇੱਥੇ ਗਿਆ ਬ੍ਰਸ਼ 'ਤੇ, ਇੱਥੋਂ ਰੋਟੇਸ਼ਨ ਹੁੰਦੀ ਹੈ ਬ੍ਰਸ਼ ਦੀ। ਮੈਂ ਰੋਟੇਟ ਕਰਤਾ, ਦੇਖੋ ਬ੍ਰਸ਼ ਹੁਣ ਰੋਟੇਟ ਹੋ ਕੇ ਚੱਲਿਆ। ਹੋਰ ਰੋਟੇਟ ਕਰਨਾ ਤੁਸੀਂ ਹੋਰ ਰੋਟੇਟ ਕਰ ਸਕਦੇ ਹੋ, ਜਿਵੇਂ ਫਿਰ ਫੋਰਟੀ ਫਾਈਵ ਹੀ ਚਾਹੀਦਾ ਜਾਂ ਟੇਢਾ ਜਿਹਾ ਪੂਰਾ ਨੱਬੇ ਡਿਗਰੀ ਕਰਨਾ, ਪੂਰਾ ਤਾਂ ਨੂੰ ਕਰ ਦਿਓ, ਨੱਬੇ ਡਿਗਰੀ ਪੂਰਾ ਰੋਟੇਟ ਹੋ ਗਿਆ। ਫਿਰ ਤੋਂ ਰੋਟੇਟ ਕਰਕੇ ਇੱਧਰ ਨੂੰ ਚਾਹੀਦਾ ਆਪਾਂ ਨੂੰ, ਇੱਦਾਂ ਇੱਦਾਂ ਰੋਟੇਟ ਹੋ ਗਿਆ। ਬ੍ਰਸ਼ ਰੋਟੇਟ ਹੁੰਦੇ ਆ, ਮਤਲਬ ਇਹਦੇ ਅੰਦਰ ਹੋਰ ਬਹੁਤ ਬ੍ਰਸ਼ਿਸ ਪਏ ਆ। ਠੀਕ ਹੈ, ਇਹ ਤਾਂ ਹੋ ਗਿਆ ਆਪਣਾ ਸਾਈਜ਼, ਹਾਰਡਨੈਸ, ਰੋਟੇਸ਼ਨ ਅਤੇ ਥੱਲੇ ਬ੍ਰਸ਼ ਸਿਲੈਕਟ ਕਰ ਸਕਦੇ ਹਾਂ ਆਪਾਂ। ਪਰ ਐਕਚੁਅਲ 'ਚ ਬ੍ਰਸ਼ ਇਹਦੇ ਅੰਦਰ ਇੱਥੋਂ ਵੀ ਸਿਲੈਕਟ ਹੁੰਦੇ। ਆਹ ਮੇਨ ਸੈਟਿੰਗ ਇਹਦੀ ਆ, ਛੋਟਾ ਜਿਹਾ ਬਾਕਸ ਦਿਖ ਰਿਹਾ, ਇਹਨੂੰ ਮੈਂ ਬੰਦ ਕਰਦਾ ਐਰੋ ਨੂੰ। ਮੈਂ ਆਹ ਛੋਟਾ ਜਿਹਾ ਬਾਕਸ 'ਤੇ ਕਲਿੱਕ ਕਰਨਾ ਤੁਸੀਂ, ਠੀਕ ਆ। ਦੇਖੋ ਇੱਥੇ ਆਪਣੇ ਕੋਲੇ ਪ੍ਰੋਪਰਟੀਜ਼ ਆਉਂਦੀਆਂ, ਬ੍ਰਸ਼ ਕਿੰਨੇ ਤਰ੍ਹਾਂ ਦੇ ਆਪਣੇ ਕੋਲ। ਦੇਖੋ ਅੱਡ ਅੱਡ ਬ੍ਰਸ਼ ਨੇ, ਜਿਵੇਂ ਆਹ ਬ੍ਰਸ਼ ਆ ਗਿਆ ਜੀ, ਆਹ ਲਿਆ, ਦੇਖ ਲਓ ਇੱਦਾਂ ਚੱਲ ਰਿਹਾ ਪਾਣੀ ਦੀ ਤਰ੍ਹਾਂ। ਅੰਡੂ ਕਰਦੇ ਹਾਂ ਆਪਾਂ ਇਹਨਾਂ ਨੂੰ, ਹਟਾਉਂਦੇ ਹਾਂ ਸਾਰਿਆਂ ਨੂੰ। ਆਹ ਦੇਖੋ ਇੱਦਾਂ ਚੱਲ ਰਿਹਾ। ਜੇ ਮੈਂ ਉਲਟਾ ਚਲਾਉਣਾ ਵਾ ਤਾਂ ਮੈਂ ਕੀ ਕਰੂੰਗਾ, ਮੈਂ ਛੋਟੇ ਜਿਹੇ ਐਰੋ 'ਚ ਜਾਊਂਗਾ, ਮੈਂ ਰੋਟੇਸ਼ਨ ਦਊਂਗਾ ਇਹਦੀ, ਤਾਂ ਇੱਦਾਂ ਚੱਲਣ ਲੱਗ ਗਿਆ। ਮੈਂ ਬਿਲਕੁਲ ਹੀ ਰੋਟੇਟ ਕਰਨਾ ਇਹਨੂੰ, ਮੈਂ ਫੇਰ ਛੋਟੇ ਜਿਹੇ ਐਰੋ 'ਤੇ ਗਿਆ, ਮੈਂ ਬਿਲਕੁਲ ਇੱਧਰ ਨੂੰ ਰੋਟੇਟ ਕਰਿਆ ਤਾਂ ਇਹ ਬਿਲਕੁਲ ਥੱਲੇ ਨੂੰ ਹੋ ਗਿਆ। ਤਾਂ ਇੱਦਾਂ ਆਪਾਂ ਦੇਖ ਰਹੇ ਹੋ, ਇਹ ਬ੍ਰਸ਼ਿਸ ਆਪਾਂ ਇੱਦਾਂ ਚਲਾ ਸਕਦੇ ਹਾਂ। ਹੁਣ ਇੱਥੇ ਆਉਂਦੇ ਡਿਫਰੈਂਟ ਡਿਫਰੈਂਟ ਸੈਟਿੰਗ ਬ੍ਰਸ਼ ਦੀਆਂ। ਆਹ ਤਾਂ ਤੁਹਾਨੂੰ ਪਤਾ ਲੱਗ ਗਿਆ ਵੀ ਬ੍ਰਸ਼ਿਸ ਨੇ, ਜਿਹੜੇ ਮਰਜ਼ੀ ਸਿਲੈਕਟ ਕਰ ਸਕਦੇ ਇੱਥੋਂ ਦੇਖ ਕੇ ਤੁਸੀਂ। ਇਹਨੂੰ ਵੱਡਾ ਕਰ ਲੈਂਦੇ ਆਪਾਂ ਇਹਨੂੰ, ਲਓ ਇਹਨੂੰ ਆਪਾਂ ਵੱਡਾ ਕਰ ਲਿਆ। ਆਹ ਦੇਖੋ ਬ੍ਰਸ਼ਿਸ ਬ੍ਰਸ਼ਿਸ ਨੇ ਸਾਰੇ, ਠੀਕ ਹੈ। ਤਾਂ ਇੱਦਾਂ ਆਪਾਂ ਬ੍ਰਸ਼ ਯੂਜ਼ ਕਰ ਸਕਦੇ ਹਾਂ। ਤਾਂ ਮੈਂ ਬ੍ਰਸ਼ ਟੂਲ ਲਿਆ, ਮੈਂ ਬ੍ਰਸ਼ ਟੂਲ ਲੈ ਕੇ ਹੀ ਆ ਪ੍ਰੋਪਰਟੀਜ਼ ਆਉਣਗੀਆਂ। ਬਾਕਸ ਓਪਨ ਕਰ ਸਕਦੇ ਹੋ ਤੁਸੀਂ ਜਦੋਂ ਮਰਜ਼ੀ, ਔਨ ਆਫ ਕਰੋ ਇਹਨੂੰ, ਇੱਦਾਂ ਔਨ ਆਫ ਕਰ ਲਿਆ। ਬ੍ਰਸ਼ ਆਪਾਂ ਸਿਲੈਕਟ ਕਰਕੇ ਕੋਈ ਵੀ ਇੱਥੇ ਯੂਜ਼ ਕਰ ਸਕਦੇ ਹਾਂ ਆਪਾਂ, ਸਾਈਜ਼ ਵਗੈਰਾ ਦਾ ਛੋਟਾ ਵੱਡਾ ਕਰਕੇ। ਲਓ ਹੋ ਗਿਆ, ਈਜ਼ੀ ਹੈ ਕੰਮ। ਹੁਣ ਇਹ ਤੋਂ ਬਾਅਦ ਅੱਗੇ ਕੀ ਪ੍ਰੋਪਰਟੀਜ਼ ਆਉਂਦੀਆਂ ਨੇ? ਅੱਗੇ ਆਉਂਦੀਆਂ ਦੇਖੋ ਇੱਥੇ ਸ਼ੇਪ ਡਾਇਨਮਿਕਸ। ਇਹਦਾ ਕੀ ਮਤਲਬ ਹੈ? ਇਹਨੂੰ ਔਨ ਕਰ ਲੈਣਾ ਅਤੇ ਇਹਨੂੰ ਸਿਲੈਕਟ ਕਰ ਲੈਣਾ। ਇੱਥੇ ਇੱਥੇ ਦੇਖੋ, ਇੱਥੇ ਸਾਈਜ਼ ਆ ਬ੍ਰਸ਼ ਦਾ। ਬ੍ਰਸ਼ ਦਾ ਸਾਈਜ਼ ਆਪਾਂ ਜਿੱਡਾ ਮਰਜ਼ੀ ਰੱਖ ਸਕਦੇ ਹਾਂ ਨਾ। ਹੁਣ ਜਿੰਨਾ ਮੈਂ ਸਾਈਜ਼ ਰੱਖਿਆ ਹੋਇਆ, ਕਿੰਨਾ ਰੱਖਿਆ ਹੋਇਆ? ਦੋ ਸੌ ਚਾਲੀ। ਤਾਂ ਬ੍ਰਸ਼ ਹਮੇਸ਼ਾ ਕਿੰਨਾ ਚੱਲ ਰਿਹਾ? ਦੋ ਸੌ ਚਾਲੀ ਚੱਲ ਰਿਹਾ। ਪਰ ਆਪਾਂ ਕੀ ਕਰ ਸਕਦੇ ਹਾਂ, ਆਪਾਂ ਇਹਨੂੰ ਸਿਲੈਕਟ ਕਰਕੇ ਇੱਥੋਂ ਆਪਾਂ ਸਾਈਜ਼ ਨੂੰ ਮੈਂ ਜਿਟਰ ਕਰ ਸਕਦਾ। ਜਿਟਰ ਮੀਨਸ ਕਿ ਆਪਣੇ ਆਪ ਹੀ ਨਾ ਸਾਈਜ਼ ਪੰਤਾਲੀ ਪਰਸੈਂਟ ਵੱਡਾ ਹੋ ਜਾਇਆ ਕਰੂਗਾ, ਛੋਟਾ ਹੋ ਜਾਇਆ ਕਰੂਗਾ। ਸੌ ਪਰਸੈਂਟ ਕਰ ਦਿਓ, ਹੁਣ ਦੇਖੋ ਹੁਣ ਬਿਲਕੁਲ ਹੀ ਛੋਟਾ ਹੋ ਜਾਇਆ ਕਰੂਗਾ ਬ੍ਰਸ਼, ਕਦੇ ਕਦੇ ਬਿਲਕੁਲ ਹੀ ਵੱਡਾ ਹੋ ਜਾਇਆ ਕਰੂਗਾ। ਦੇਖੋ ਆਟੋਮੈਟਿਕਲੀ ਵੱਡਾ ਛੋਟਾ ਹੋ ਰਿਹਾ ਬ੍ਰਸ਼, ਦੇਖ ਰਹੇ।
ਠੀਕ ਹੈ। ਇੱਦਾਂ ਹੀ ਮਿਨੀਮਮ ਡਿਫਰੈਂਸ ਕਿੰਨਾ ਹੋਊਗਾ, ਮੈਕਸੀਮਮ ਕਿੰਨਾ ਹੋਊਗਾ, ਆਪਾਂ ਇਹ ਵੀ ਅੱਗੇ ਪਿੱਛੇ ਕਰ ਸਕਦੇ ਹਾਂ। ਦੇਖੋ ਹੁਣ ਬਿਲਕੁਲ ਹੀ ਛੋਟਾ ਹੋਣ ਲੱਗ ਗਿਆ ਬਰੱਸ਼ ਵਿੱਚ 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 ਤਾਂ ਬਿਲਕੁਲ ਹੀ ਛੋਟਾ ਹੋ ਗਿਆ ਜੀ, ਖਤਮ ਹੀ ਹੋ ਗਿਆ ਸੀ। ਆਹ ਦੇਖੋ ਹੋ ਗਿਆ। ਠੀਕ ਹੈ, ਇੱਦਾਂ ਆਪਾਂ ਕਰ ਸਕਦੇ ਹਾਂ। ਇੱਥੇ ਪ੍ਰੋਪਰਟੀ ਦਿੱਤੀਆਂ ਹੋਈਆਂ ਆਪਣੀਆਂ, ਇਹਨਾਂ ਨੂੰ ਮੈਂ ਅੰਡੂ ਕਰ ਰਿਹਾ ਕੰਟਰੋਲ ਜ਼ੈਡ ਦੇ ਨਾਲ, ਹਟਾ ਕੇ ਆਪਾਂ ਦੁਬਾਰਾ ਲਾਵਾਂਗੇ। ਆਹ ਦੇਖੋ ਹੁਣ ਇੱਥੇ ਕਲਿੱਕ ਕਰਿਆ, ਇੱਥੇ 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 ਛੋਟਾ ਹੋ ਗਿਆ, ਬਿਲਕੁਲ ਛੋਟਾ ਹੋ ਗਿਆ, ਬਰੀਕ ਜਿਹਾ ਹੋ ਗਿਆ ਸੀ। ਠੀਕ ਹੈ, ਬਿਲਕੁਲ ਨਹੀਂ ਕਰਨਾ ਤਾਂ ਹੰਡਰਡ ਪਰਸੈਂਟ ਤੋਂ ਘਟਾ ਲਓ, ਫਿਰ ਜ਼ਿਆਦਾ ਛੋਟਾ ਨਹੀਂ ਹੋਊਗਾ, ਨੋਰਮਲ ਛੋਟਾ ਰਹੂਗਾ। ਠੀਕ ਹੈ, ਆਪਣੇ ਆਪ ਹੀ ਵੱਡਾ ਛੋਟਾ ਹੋ ਰਿਹਾ ਬਰੱਸ਼, ਦੇਖ ਰਹੇ ਹੋ। ਆਪਣਾ ਹੋ ਗਿਆ, ਆਪਾਂ ਨੂੰ ਪਤਾ ਲੱਗ ਗਿਆ ਸ਼ੇਪਸ ਵਗੈਰਾ। ਦੇਖੋ ਸਾਈਜ਼ ਆਪਾਂ ਚੇਂਜ ਕਰਾ ਸਕਦੇ ਹਾਂ ਨਾ ਇਹਦੀ ਸ਼ੇਪ, ਇਹਦੀ ਬਰੱਸ਼ ਦੀ। ਠੀਕ ਹੈ, ਉਸ ਤੋਂ ਬਾਅਦ ਅੱਗੇ ਆਉਂਦੇ ਆਪਾਂ। ਅੱਗੇ ਦੇਖੋ ਇਹਦੇ ਅੰਦਰ ਐਂਗਲ ਰੋਟੇਸ਼ਨ ਵੀ ਹੋ ਜਾਂਦੀ ਹੈ ਇਹਦੇ 'ਚ। ਦੇਖੋ ਜਿਵੇਂ ਸਿੱਧਾ ਸਿੱਧਾ ਸੀਗਾ, ਹੁਣ ਇਹ ਰੋਟੇਟ ਵੀ ਹੋਊਗਾ ਆਪਣੇ ਆਪ ਹੀ। ਉਹ ਦੇਖੋ ਫਿਫਟੀ ਪਰਸੈਂਟ ਆਪਣੇ ਆਪ ਹੀ ਰੋਟੇਟ ਹੋ ਰਿਹਾ। ਠੀਕ ਹੈ, ਦੇਖੋ ਇੱਦਾਂ ਇੱਦਾਂ ਰੋਟੇਟ ਵੀ ਹੋਣ ਲੱਗ ਜਾਂਦਾ। ਸੈਟਿੰਗਸ ਚੇਂਜ ਕਰਨੀ ਹੋਵੇ ਤੁਸੀਂ, ਰਾਊਂਡਨੈਸ, ਹੁਣ ਜਿਹੜੀ ਆਪਣੀ ਰਾਊਂਡਨੈਸ ਹੋ ਰਹੀ ਹੈ ਘੁੰਮਣ ਦੀ ਉਹਦੀ, ਉਹ ਦੇਖੋ ਰੋਟੇਸ਼ਨ ਦੀ, ਉਹ ਜ਼ਿਆਦਾ ਫਾਸਟ ਹੋ ਗਈ ਹੈ ਦੇਖੋ। ਠੀਕ ਹੈ, ਇੱਦਾਂ ਮਤਲਬ ਸੈਟਿੰਗ ਆ ਬਰੱਸ਼ ਦੀਆਂ ਕਾਫੀ ਸਾਰੀਆਂ ਤੁਸੀਂ ਕਰ ਸਕਦੇ ਹੋ। ਠੀਕ ਹੈ, ਇੰਨਾ ਪਤਾ ਲੱਗ ਗਿਆ ਤੁਹਾਨੂੰ। ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਹੋਰ ਵੀ ਬਹੁਤ ਚੀਜ਼ਾਂ ਨੇ ਇਹਦੇ ਅੰਦਰ, ਜਿਵੇਂ ਕਿ ਆਪਾਂ ਇਹਦੇ ਅੰਦਰ ਐਡ ਕਰਨੀ ਆ ਰੋਟੇਸ਼ਨ ਐਡ ਹੋ ਗਈ, ਇਹਦਾ ਖਤਮ ਕਰ ਦਿੰਦੇ ਹਾਂ। ਚਲੋ ਆਪਾਂ ਹਟਾ ਦਿੰਦੇ ਹਾਂ ਇਹਨਾਂ ਨੂੰ, ਆਫ ਕਰ ਦਿੰਦੇ ਹਾਂ, ਇਹਨੂੰ ਵੀ ਆਫ ਕਰ ਦਿੰਦੇ ਹਾਂ ਅਤੇ ਇਹਨੂੰ ਆਫ ਕਰ ਦਿੰਦੇ ਹਾਂ। ਸ਼ੇਪ ਡਾਇਨਮਿਕਸ ਨੂੰ ਆਫ ਕਰਤਾ। ਹੁਣ ਇਹਦੀ ਸ਼ੇਪ ਜਿੱਦਾਂ ਦੀ ਹੈਗੀ ਹੈ ਬਰੱਸ਼ ਦੀ, ਬਸ ਉੱਦਾਂ ਹੀ ਚੱਲੂਗੀ। ਅੱਗੇ ਚੱਲਦੇ ਹਾਂ, ਹੁਣ ਇਹਦੇ ਅੰਦਰ ਟੈਕਸਚਰ ਵੀ ਐਡ ਹੋ ਜਾਂਦਾ। ਟੈਕਸਚਰ ਐਡ ਕਰਨਾ ਜਿਵੇਂ ਬਰੱਸ਼ ਦੇ ਅੰਦਰ, ਜਿਵੇਂ ਹੁਣ ਸਿੰਪਲ ਚੱਲ ਰਿਹਾ ਸੀ, ਇਹਦੇ ਅੰਦਰ ਮੈਂ ਫਲਾਵਰ ਦਾ ਟੈਕਸਚਰ ਜਿਹਾ ਐਡ ਕਰਤਾ। ਉਹ ਦੇਖੋ ਉੱਦਾਂ ਦਾ ਚੱਲ ਰਿਹਾ ਫਲਾਵਰ ਜਿਹਾ, ਦੇਖੋ ਵਿੱਚ ਦਿਖ ਰਿਹਾ ਹਲਕਾ ਹਲਕਾ ਜਿਹਾ ਇੱਦਾਂ। ਦੇਖੋ ਕੰਪਲੀਟ ਹੋ ਗਿਆ, ਸਮਝ ਰਹੇ ਹੋ? ਇੱਦਾਂ ਦਾ ਇਹਦਾ ਟੈਕਸਚਰ ਐਡ ਕਰ ਸਕਦੇ ਹਾਂ, ਆਫ ਕਰਦੇ ਇਹਨੂੰ। ਠੀਕ ਹੈ, ਕਾਫੀ ਚੀਜ਼ਾਂ ਨੇ ਇਹਦੇ ਅੰਦਰ। ਕਲਰਸ, ਕਲਰਸ ਦੇਖੋ, ਕਲਰਸ ਬਹੁਤ ਵਧੀਆ। ਜਿਵੇਂ ਹੁਣ ਸਿੰਪਲ ਹੈ ਕਿ ਰੈੱਡ ਕਲਰ ਚੱਲ ਰਿਹਾ। ਠੀਕ ਹੈ, ਮੈਨੂੰ ਆਫ ਸਾਰਿਆਂ ਨੂੰ ਜ਼ੀਰੋ ਕਰ ਦਿੰਦਾ ਪਹਿਲਾਂ ਮੈਂ ਤੁਹਾਨੂੰ ਦਿਖਾਉਂਦਾ। ਜਿਵੇਂ ਰੈੱਡ ਕਲਰ ਆ, ਮੈਂ ਕਲਿੱਕ ਕਰਿਆ, ਰੈੱਡ ਕਲਰ ਚੱਲ।
ਦੋ ਕਰ ਦਈਏ। ਹੁਣ ਠੀਕ ਦੋ ਕਰ। ਹੁਣ ਦੇਖੋ, ਇਹ ਸਿੰਪਲ ਚੱਲ ਰਿਹਾ ਵਾ। ਸਾਰੀਆਂ ਵੈਲਿਊ ਜ਼ੀਰੋ ਕਰਤੀਆਂ ਮੈਂ। ਇੱਧਰ ਆ ਦੇਖੋ, ਸਾਰੀਆਂ ਵੈਲਿਊ ਜ਼ੀਰੋ ਆ। ਅੰਡੂ ਕਰ ਲੈਂਦੇ ਆਪਾਂ। ਸਾਰੀਆਂ ਵੈਲਿਊ ਜ਼ੀਰੋ ਹੋ ਗਈਆਂ। ਦੇਖੋ, ਸਿੰਪਲ ਬ੍ਰਸ਼ ਚੱਲ ਰਿਹਾ, ਜਿੱਦਾਂ ਦਾ ਬ੍ਰਸ਼ ਸੀਗਾ, ਜਿਹੜਾ ਮੈਂ ਕਲਰ ਲਿਆ ਹੋਇਆ ਵਾ। ਜਦੋਂ ਮੈਂ ਕਲਰ ਚੇਂਜ ਕਰਦਾ, ਜਿਵੇਂ ਮੈਂ ਲੈ ਲਿਆ ਗ੍ਰੀਨ, ਮੈਂ ਗ੍ਰੀਨ ਸਿਲੈਕਟ ਕਰਿਆ, ਮੈਂ ਗ੍ਰੀਨ ਕਰਤਾ, ਠੀਕ ਹੈ, ਗ੍ਰੀਨ ਹੋ ਗਿਆ। ਫਿਰ ਅਗਰ ਮੈਂ ਇਹਦੇ ਅੰਦਰ ਐਡ ਕਰਦਾ ਕੋਈ ਹੋਰ ਕਲਰ, ਮੈਂ ਯੈਲੋ ਚਾਹੀਦਾ ਜੀ ਮੈਨੂੰ, ਯੈਲੋ ਚੱਲੀ ਜਾਊਗਾ, ਠੀਕ ਹੈ, ਯੈਲੋ ਚੱਲੀ ਜਾ ਰਿਹਾ ਲੋ। ਪਰ ਅਗਰ ਆਪਾਂ ਇਹਦੇ ਅੰਦਰ ਚੇਂਜਿਸ ਕਰੀਏ, ਚੇਂਜਿਸ ਮੀਨਸ ਕਿ ਆਪਾਂ ਇੱਥੋਂ ਕਲਰ ਯੈਲੋ ਲਿਆ ਹੋਇਆ, ਠੀਕ ਹੈ, ਉਦੋਂ ਬਾਅਦ ਆਪਾਂ ਇਹਦੇ ਚੇਂਜ ਕਰਤਾ ਹਿਊ। ਹਿਊ ਦਾ ਮਤਲਬ ਹੁੰਦਾ ਟੋਨ ਚੇਂਜ ਕਰਨੀ ਕਲਰ ਦੀ। ਹੁਣ ਦੇਖੋ, ਯੈਲੋ ਆ, ਯੈਲੋ ਦਾ ਹਲਕਾ ਜਿਹਾ ਗ੍ਰੀਨ, ਔਰੇਂਜ, ਇਦਾਂ ਦੀ ਟੋਨ ਬਣੂਗੀ ਹੁਣ ਕਲਰ ਦੀ। ਗ੍ਰੀਨ, ਡਾਰਕ ਗ੍ਰੀਨ, ਔਰੇਂਜ ਆ ਗਿਆ, ਲਾਈਟ ਪਰਪਲ ਆ ਗਿਆ, ਪਿੰਕ ਆ ਗਿਆ, ਠੀਕ ਹੈ। ਇਦਾਂ ਦੇ ਆਪਾਂ ਕਲਰ ਦੇਖੋ ਆਟੋਮੈਟਿਕਲੀ ਚੇਂਜ ਹੋ ਰਿਹਾ, ਮੈਂ ਸਿਲੈਕਟ ਨਹੀਂ ਕਰ ਰਿਹਾ ਕੋਈ। ਅੰਡੂ ਕਰਦਾ ਮੈਂ। ਹੁਣ ਇਹ ਤਾਂ ਹੋ ਗਿਆ ਗ੍ਰੀਨ ਕਲਰ ਦਾ, ਜਿਹੜਾ ਯੈਲੋ ਕਲਰ ਦੀ ਟੋਨਸ ਹੋ ਗਈ। ਤੁਸੀਂ ਅਗਰ ਕਲਰ ਚੇਂਜ ਕਰਿਆ, ਫਿਰ ਉਹਦੀ ਟੋਨਸ ਆਉਣਗੀਆਂ। ਜਿਵੇਂ ਬਲੂ ਲੈ ਲਿਆ ਤੁਸੀਂ, ਹੁਣ ਇਹਦੀ ਟੋਨਸ ਹੋਣਗੀਆਂ ਅੱਡ ਅੱਡ, ਗ੍ਰੀਨ, ਬਲੂ, ਹੁਣ ਯੈਲੋ, ਜੋ ਵੀ ਜਿੱਦਾਂ ਦਾ ਵੀ ਆਉਣਗੇ। ਆਟੋਮੈਟਿਕਲੀ ਕਲਰ ਚੇਂਜ ਹੋ ਰਿਹਾ। ਬਲੂ ਆ ਗਿਆ, ਡਾਰਕ ਬਲੂ ਆ ਗਿਆ, ਠੀਕ ਹੈ। ਇਦਾਂ ਕਰਕੇ ਇੱਦੂ ਵੀ ਆਪਾਂ ਹੋਰ ਚੇਂਜ ਕਰਨਾ ਜੀ, ਹੋਰ ਕਲਰ ਚੂਜ਼ ਕਰ ਲਓ। ਬਸ ਕਲਰ ਚੂਜ਼ ਕਰਨਾ ਤੁਸੀਂ, ਆਟੋਮੈਟਿਕਲੀ ਕਲਰ ਚੇਂਜ ਹੋਣ ਲੱਗ। ਜਿਵੇਂ ਰੈੱਡ ਚੂਜ਼ ਕਰ ਲਿਆ ਤੁਸੀਂ, ਤੇ ਹਿਊ ਦੀ ਵੈਲਿਊ ਵੀ ਵਧਾ ਦਿੰਦਾ ਮੈਂ, ਵੈਲਿਊ ਵਧਾ। ਹੁਣ ਦੇਖੋ, ਦੇਖੋ ਸਾਰੇ ਡਿਫਰੈਂਟ ਆ ਕਲਰ, ਆਹ ਟੋਨ ਮੈਚ ਹੋਈ ਆ, ਠੀਕ ਆ। ਦੇਖੋ, ਸਾਰੇ ਹੀ ਅੱਡ ਅੱਡ ਕਲਰ ਆ। ਸਮਝ ਆਈ ਗੱਲ ਨੂੰ? ਆਹ ਚੀਜ਼ ਆ ਜਾਂਦੀ ਹੈ ਇਹਦੇ ਅੰਦਰ। ਕਲਰਸ ਦੀ ਚੇਂਜ ਹੋ ਜਾਂਦੇ, ਕਲਰਸ ਆਫ ਕਰ ਦਿੰਦੇ। ਚਲੋ ਆਪਾਂ ਇਹਨੂੰ ਆਫ ਕਰ। ਕਲਰ ਦੇ ਅੰਦਰ ਹੋਰ ਵੀ ਚੀਜ਼ਾਂ ਨੇ, ਜਿਵੇਂ ਸੈਚੂਰੇਸ਼ਨ ਵੀ ਹਲਕਾ ਜਿਹਾ dull colour black and white ਜਿਹਾ ਹੋ ਜਾਊਗਾ, ਫੇਰ ਸਹੀ ਹੋ ਜਾਊਗਾ, ਬਲੈਕ ਐਂਡ ਵਾਈਟ ਹੋ ਜਾਊਗਾ, ਇੱਦਾਂ ਡਾਰਕ ਲਾਈਟ, ਡਾਰਕ ਲਾਈਟ, ਠੀਕ ਹੈ। ਟਰਾਂਸਪੇਰੈਂਟ ਕਰਨਾ ਵਾ ਤੁਸੀਂ ਇੱਥੋਂ ਕਰ ਸਕਦੇ ਹੋ ਬਰਾਈਟਨੈਸ ਤੋਂ, ਵੀ ਕਲਰ ਦੀ ਲਾਈਟ, ਡਾਰਕ, ਲਾਈਟ, ਡਾਰਕ ਹੋ ਜਾਊਗਾ। ਇੱਕ ਤਾਂ ਬਿਲਕੁਲ ਲਾਈਟ ਕਲਰ ਹੁੰਦੇ ਆ, ਇੱਕ ਬਿਲਕੁਲ ਡਾਰਕ ਕਲਰਸ ਹੁੰਦੇ ਆ, ਤਾਂ ਉਹਨਾਂ ਨੂੰ ਚੇਂਜ ਕਰ ਸਕਦੇ ਹੋ। ਇਹ ਸਾਰੀਆਂ ਇੱਥੇ ਪ੍ਰੋਪਰਟੀ ਦਿੱਤੀਆਂ, ਤੁਸੀਂ ਇਹਨਾਂ ਨੂੰ ਕਰ ਸਕਦੇ ਹੋ, ਆਫ ਕਰ। ਇਹਦਾ ਕਾਫੀ ਸਾਰੇ ਹੈ, ਹਰੇਕ ਪ੍ਰੋਪਰਟੀ ਤੁਸੀਂ ਯੂਜ਼ ਕਰਕੇ ਦੇਖ ਸਕਦੇ ਹੋ ਕੀ ਆ ਰਿਹਾ ਇਹਦਾ, ਠੀਕ ਹੈ। ਸੈਟਿੰਗਸ ਨੇ ਬ੍ਰਸ਼ ਦੀਆਂ, ਇੱਥੋਂ ਯੂਜ਼ ਕਰ ਸਕਦੇ ਹੋ। ਹੁਣ ਅਗਲਾ ਸਟੈਪ ਆ ਜਾਂਦਾ ਵੀ ਆਪਾਂ ਬ੍ਰਸ਼ ਬਣਾਈਏ ਕਿਵੇਂ। ਜਿਵੇਂ ਇੱਥੇ ਆ ਦੇਖੋ ਬ੍ਰਸ਼ ਆ ਇਹ, ਹੁਣ ਇਹ ਵਾਟਰ ਦੀ ਤਰ੍ਹਾਂ ਦਾ ਬ੍ਰਸ਼ ਸੀਗਾ। ਆਪਾਂ ਕੋਈ ਬ੍ਰਸ਼ ਕ੍ਰੀਏਟ ਕਰਨਾ, ਆਪਾਂ ਬ੍ਰਸ਼ ਕਿਵੇਂ ਕ੍ਰੀਏਟ ਕਰੀਏ, ਇਹ ਆ ਮੇਨ ਆਪਣਾ। ਅਸੀਂ ਤਾਂ ਆਪਾਂ ਜਿੱਦਾਂ ਦਾ ਬ੍ਰਸ਼ ਕ੍ਰੀਏਟ ਕਰਨਾ ਨਾ, ਉੱਦਾਂ ਦੀ ਸਿਲੈਕਸ਼ਨ ਬਣਾਉਣੀ ਪੈਂਦੀ ਆ। ਜਿਵੇਂ ਮੈਂ ਇੱਥੋਂ ਪੋਲੀਗਨ ਲਾਸੋ ਟੂਲ ਲੈ ਲਿਆ, ਮੈਂ ਹੀ ਕਰਿਆ, ਮੈਂ ਇੱਥੋਂ ਇੱਕ ਨਾ ਇੱਦਾਂ ਕਰਕੇ, ਇੱਦਾਂ ਕਰਕੇ, ਇੱਦਾਂ ਕਰਕੇ ਇੱਕ ਸ਼ੇਪ ਜੀ ਡਿਜ਼ਾਈਨ ਕਰ ਲਈ, ਐਂਟਰ ਕਰਤਾ, ਸ਼ੇਪ ਡਿਜ਼ਾਈਨ ਹੋ ਗਈ, ਠੀਕ ਹੈ। ਹੁਣ ਇੱਥੋਂ ਇੱਕ ਨਵੀਂ ਲੇਅਰ, ਖਾਲੀ ਲੇਅਰ ਲੈਣੀ ਹੈ ਹਮੇਸ਼ਾ। ਖਾਲੀ ਲੇਅਰ ਲਈ ਇਹਦੇ ਅੰਦਰ ਆਪਾਂ ਬਲੈਕ ਕਲਰ ਫਿਲ ਕਰ ਦੇਣਾ, ਪੂਰਾ ਬਲੈਕ, ਡਾਰਕ ਬਲੈਕ। ਬਿਲਕੁਲ ਕਾਰਨਰ ਤੇ ਆਏ ਆਪਾਂ, ਇੱਥੋਂ ਓਕੇ ਕਰਿਆ, ਪੇਂਟ ਬਕਟ ਟੂਲ ਲਿਆ ਤੇ ਫਿਲ ਕਰਤਾ। ਬਲੈਕ ਕਲਰ ਫਿਲ ਕਰਨਾ ਜ਼ਰੂਰੀ ਹੈ ਅਗਰ ਤੁਸੀਂ ਸ਼ਾਰਪ ਬਰੱਸ਼ ਬਣਾਉਣਾ ਪ੍ਰੋਪਰ ਵੀ ਉਹਦੇ 'ਚ ਪੂਰਾ ਕਲਰ ਹੋਵੇ। ਅਗਰ ਤੁਸੀਂ ਟਰਾਂਸਪੇਰੈਂਟ ਬਰੱਸ਼ ਬਣਾਉਣਾ, ਫਿਰ ਤੁਸੀਂ ਥੋੜ੍ਹਾ ਲਾਈਟ ਕਲਰ ਕਰ ਸਕਦੇ ਹੋ, ਗ੍ਰੇ ਕਲਰ ਹੋ ਗਿਆ ਜਾਂ ਬਿਲਕੁਲ ਗ੍ਰੇ, ਬਿਲਕੁਲ ਵਾਈਟ ਟੋਨ ਜੀ 'ਚ ਉੱਦਾਂ ਕਰ ਦੇਣਾ। ਬਲੈਕ ਕਲਰ ਲਿਆ ਆਪਾਂ, ਸਿਲੈਕਸ਼ਨ ਹੋਈ ਹੋਈ ਹੈ, ਆਪਾਂ ਗਏ ਐਡਿਟ ਦੇ ਅੰਦਰ। ਇੱਥੋਂ ਦੇਖੋ ਡਿਫਾਈਨ ਬਰੱਸ਼ ਪ੍ਰੀਸੈਟ ਆਪਸ਼ਨ ਆ ਰਿਹਾ ਉਰੇ ਮੇਰੇ ਕੋਲ, ਮੈਂ ਕਲਿੱਕ ਕਰਿਆ। ਇੱਥੋਂ ਆਪਾਂ ਬਰੱਸ਼ ਦਾ ਨਾਮ ਲਿਖ ਸਕਦੇ ਹਾਂ ਕੁਛ ਵੀ, ਲੂਪ ਲੈ ਲੈਂਦੇ ਹਾਂ, ਲੂਪ, ਓਕੇ ਕਰ। ਹੁਣ ਦੇਖੋ ਮੇਰੇ ਕੋਲ ਬਰੱਸ਼ ਸਿਲੈਕਟ ਹੈਗਾ ਤੇ ਮੇਰੇ ਕੋਲ ਇਸ ਟਾਈਮ ਬਰੱਸ਼ ਬਣ ਚੁੱਕਿਆ। ਹੁਣ ਆਪਾਂ ਸਿਲੈਕਸ਼ਨ ਨੂੰ ਡੀਸਲੈਕਟ ਕਰ ਦਿੰਦੇ ਹਾਂ, ਸਿਲੈਕਟ 'ਤੇ ਜਾਂਦੇ ਹਾਂ, ਇੱਥੋਂ ਡੀਸਲੈਕਟ, ਮੈਂ ਕਲਿੱਕ ਕਰਿਆ, ਦੇਖੋ ਕਲਰ ਜਿਹੜਾ ਸਿਲੈਕਟ ਕਰੋਗੇ ਉਹ ਕਲਰ ਹੋ ਜਾਊਗਾ। ਜ਼ਰੂਰੀ ਨਹੀਂ ਵੀ ਬਲੈਕ ਹੀ ਬਣਿਆ ਇਹ, ਕਲਰ ਜਿਹੜਾ ਮਰਜ਼ੀ ਚੂਜ਼ ਕਰ ਸਕਦੇ। ਬਲੈਕ ਕਲਰ ਕਰਨ ਦਾ ਰੀਜ਼ਨ ਇਹ ਸੀਗਾ ਵੀ ਓਪੈਸਿਟੀ ਨਹੀਂ, ਟਰਾਂਸਪੇਰੈਂਸੀ ਜੀ ਨਹੀਂ ਹੋਊਗੀ ਬਰੱਸ਼ ਦੀ। ਉਹ ਵੀ ਮੈਂ ਦਿਖਾ ਦਿੰਦਾ ਤੁਹਾਨੂੰ ਕਿਵੇਂ ਆ। ਜਿਵੇਂ ਕਿ ਮੈਂ ਕੋਈ ਸ਼ੇਪ ਹੋਰ ਬਣਾਈ, ਜਿਵੇਂ ਹੁਣ ਤੁਸੀਂ ਲਾਸੋ ਟੂਲ ਨਾਲ ਆਪਾਂ ਬਣਾ ਲੈਂਦੇ ਹਾਂ। ਚਲੋ ਇੱਥੇ ਆਪਾਂ ਇੱਦਾਂ ਕਰਕੇ ਸ਼ੇਪ ਜੀ ਬਣਾ ਲਈ ਕੁਛ ਵੀ, ਇੱਦਾਂ ਕਰਕੇ ਆਹ ਸ਼ੇਪ ਜੀ ਬਣ ਗਈ, ਇੱਦਾਂ ਦਾ ਬਰੱਸ਼ ਚਾਹੀਦਾ ਮੈਨੂੰ। ਹੁਣ ਮੈਂ ਕੀ ਕਰਿਆ, ਮੈਂ ਨਵੀਂ ਲੇਅਰ ਲਈ, ਖਾਲੀ ਲੇਅਰ, ਉਹਦੇ 'ਚ ਮੈਂ ਉਰੇ ਬਰੱਸ਼ ਨਾ ਬਲੂ ਕਰਤਾ, ਸਪੋਜ਼ ਆ ਬਲੂ ਬਰੱਸ਼ ਕਰਤਾ, ਬਲੂ ਮਤਲਬ ਕਲਰ ਕਰਤਾ, ਪੇਂਟ ਬਕਟ ਟੂਲ ਦੇ ਨਾਲ ਬਲੂ ਕਲਰ ਕਰਤਾ। ਲਓ, ਹੁਣ ਅਗਰ ਇਹਨੂੰ ਮੈਂ ਬਰੱਸ਼ ਕ੍ਰੀਏਟ ਕਰੂੰਗਾ, ਇਹ ਨਾ ਬਲੂ ਕਲਰ ਆ, ਬਲੂ ਮੀਨਸ ਕਿ ਇਹ ਬਿਲਕੁਲ ਬਲੈਕ ਡਾਰਕ ਕਲਰ ਨਹੀਂ ਹੈਗਾ। ਹੁਣ ਮੈਂ ਐਡਿਟ 'ਚ ਆ ਕੇ ਡਿਫਾਈਨ ਬਰੱਸ਼ ਪ੍ਰੀਸੈਟ ਕਰਿਆ, ਮੈਂ ਕਰਤਾ ਜੀ ਓਕੇ ਹੋ ਗਿਆ। ਸਿਲੈਕਸ਼ਨ ਨੂੰ ਕਰ ਦਿੰਦੇ ਡੀ ਸਿਲੈਕਟ, ਤੇ ਹੁਣ ਬਰੱਸ਼ ਸਿਲੈਕਟ ਕਰਦੇ ਤੇ ਇਸ ਟਾਈਮ ਮੇਰੇ ਕੋਲੇ ਬਰੱਸ਼ ਆ ਉਹ, ਠੀਕ ਹੈ। ਤੇ ਮੈਂ ਨਵੀਂ ਲੇਅਰ ਜਾਂ ਕੋਈ ਵੀ ਲੇਅਰ 'ਚ ਜਾਓ ਤੁਸੀਂ, ਉਹ 'ਚ ਕਲਰ ਕਰੋ, ਦੇਖ ਲਓ ਟਰਾਂਸਪੇਰੈਂਟ ਜਿਹਾ ਚੱਲ ਰਿਹਾ ਬਰੱਸ਼, ਧਿਆਨ ਨਾਲ ਦੇਖੋ ਬਰੱਸ਼ ਨਾ ਟਰਾਂਸਪੇਰੈਂਟ ਜਿਹਾ ਚੱਲ ਰਿਹਾ ਵਾ। ਇੱਥੇ ਓਪੈਸਿਟੀ ਵੀ ਦੇਖੋ ਹੰਡਰਡ ਪਰਸੈਂਟ ਹੈ ਇਹਦੀ, ਲੇਅਰ ਦੀ ਵੀ ਹੰਡਰਡ ਪਰਸੈਂਟ ਓਪੈਸਿਟੀ ਆ, ਠੀਕ ਆ, ਫਿਲ ਕਲਰ, ਪਰ ਇਹ ਟਰਾਂਸਪੇਰੈਂਟ ਚੱਲ ਰਿਹਾ ਬਰੱਸ਼, ਤਾਂ ਹੀ ਚੱਲ ਰਿਹਾ ਕਿਉਂਕਿ ਇਹਦਾ ਕਲਰ ਬਲੂ ਸੀਗਾ। ਕਿਉਂਕਿ ਜਦੋਂ ਆਪਾਂ ਬਾਕਸ ਖੋਲ੍ਹਦੇ ਹਾਂ, ਆਹ ਕਲਰ ਪਿਕਰ, ਇਹਦੇ ਅੰਦਰ ਦੇਖੋ ਇੱਥੋਂ ਆਹ ਲਾਈਟ ਕਲਰਸ ਨੇ ਉੱਪਰਲੇ। ਅਗਰ ਇਹ ਬਰੱਸ਼ ਬਣਾਉਂਗਾ ਵਾਈਟ ਤਾਂ ਬਿਲਕੁਲ ਹੀ ਨਹੀਂ ਦਿਖਦਾ ਵਾ ਕਲਰ, ਥੋੜ੍ਹਾ ਜਿਹਾ ਗ੍ਰੇ ਦਾ ਬਣਾਊਂਗਾ ਹਲਕਾ ਜਿਹਾ ਦਿਖੂਗਾ, ਥੋੜ੍ਹਾ ਜਿਹਾ ਹੋਰ ਹੋਰ ਦਿਖੂਗਾ, ਹੋਰ ਦਿਖੂਗਾ, ਹੋਰ ਦਿਖੂਗਾ। ਇੱਦਾਂ ਹੀ ਇੱਧਰੋਂ ਬਲੂ ਆ, ਥੱਲੇ ਨੂੰ ਜਿੰਨਾ ਡਾਰਕ ਤੁਸੀਂ ਬਣਾਓਗੇ ਉਨਾ ਕਲਰ ਸ਼ਾਰਪ ਆਊਗਾ, ਕਿੰਨਾ ਲਾਈਟ ਕਰਾਂਗੇ ਉਨਾ ਕਲਰ ਲਾਈਟ। ਅਗਰ ਲਾਈਟ ਆਪਾਂ ਕਲਰ ਲਵਾਂਗੇ ਤਾਂ ਕੀ ਹੋਊਗਾ, ਟਰਾਂਸਪੇਰੈਂਟ ਬਰੱਸ਼ ਬਣੂਗਾ। ਅਗਰ ਡਾਰਕ ਲਵਾਂਗੇ ਤਾਂ ਇਹ ਪੂਰਾ ਪ੍ਰੋਪਰ ਸ਼ਾਰਪ ਬਰੱਸ਼ ਬਣੂਗਾ। ਸਮਝ ਗੱਲ? ਇੱਦਾਂ ਕਰਕੇ ਸਿਸਟਮ। ਹੁਣ ਇਹ ਤਾਂ ਆਪਾਂ ਬਣਾਇਆ ਵਾ ਬਰੱਸ਼। ਹੁਣ ਸਪੋਜ਼ ਕਰੋ ਇਹ ਤਾਂ ਮੈਂ ਖੁਦ ਸਿਲੈਕਸ਼ਨ ਕਰਕੇ ਬਣਾ ਲਿਆ ਬਰੱਸ਼, ਮੈਂ ਕੁਛ ਹੋਰ ਬਰੱਸ਼ ਬਣਾਉਣਾ, ਜਿਹੜੀ ਮੈਂ ਕੋਈ ਫੋਟੋ ਫੋਟੋ ਲੈ ਕੇ ਆਇਆ ਜੀ, ਮੈਂ ਇਹਦਾ ਬਰੱਸ਼ ਬਣਾਉਣਾ ਕੋਈ। ਮੈਂ ਕੀ ਕਰਿਆ, ਮੈਂ ਗੂਗਲ 'ਤੇ ਗਿਆ, ਮੈਂ ਗੂਗਲ 'ਤੇ ਉਰੇ ਸਰਚ ਕਰਿਆ, ਮੈਂ ਕਿਹਾ ਜੀ ਮੈਨੂੰ ਚਾਹੀਦਾ ਕੋਈ ਬੈਟ ਦਾ ਬਰੱਸ਼ ਚਾਹੀਦਾ ਵਾ, ਬੈਟ ਸਰਚ ਕਰਦਾ।
ਜਿਵੇਂ ਇੱਦਾਂ ਦੀ ਸ਼ੇਪ ਦਾ ਬਰੱਸ਼ ਚਾਹੀਦਾ, ਇੱਦਾਂ ਦੀ ਸ਼ੇਪ ਦਾ, ਠੀਕ ਹੈ। ਆ ਪੂਰੀ ਡਿਟੇਲ ਨਹੀਂ ਆਊਗੀ, ਸਿਰਫ ਬਰੱਸ਼ ਦੀ ਸ਼ੇਪ ਬਣੂਗੀ। ਮੈਂ ਇਹ ਕਰਿਆ, ਮੈਂ ਕਾਪੀ ਕਰਿਆ ਇਹਨੂੰ, ਮੈਂ Photoshop 'ਚ ਗਿਆ ਅਤੇ ਮੈਂ ਉਰੇ ਕਰ ਲਿਆ ਪੇਸਟ ਇਹਨੂੰ। ਮੇਰੀ ਸਿਲੈਕਸ਼ਨ ਬਣਾ ਲਈ। ਸਿਲੈਕਸ਼ਨ ਕਿਵੇਂ ਬਣਾਈ? ਆਬਜੈਕਟ ਸਿਲੈਕਸ਼ਨ ਟੂਲ ਦੇ ਨਾਲ ਬਣਾ ਲੈਂਦੇ ਹਾਂ। ਸਿਲੈਕਟ ਸਬਜੈਕਟ ਕਰ ਦਿੰਦੇ ਇੱਥੋਂ ਆਪਾਂ ਉੱਪਰੋਂ, ਠੀਕ ਹੈ। ਇੱਦਾਂ ਕਰਕੇ ਸਿਲੈਕਸ਼ਨ ਹੋ ਗਈ। ਸਿੰਪਲੀ ਖਾਲੀ ਲੇਅਰ ਲਓ, ਖਾਲੀ ਲੇਅਰ 'ਚ ਮੈਂ ਹੀ ਕਰਨਾ, ਇੱਥੋਂ ਕਲਰ ਸਿਲੈਕਟ ਫਿਲ ਕਰ ਦੇਣਾ, ਕਿਹੜਾ? ਡਾਰਕ ਬਲੈਕ ਬਿਲਕੁਲ। ਪੇਂਟ ਬਕਟ ਟੂਲ ਲੈਂਦੇ ਹਾਂ, ਕਲਰ ਫਿਲ ਕਰ ਦੇਣਾ। ਲਓ, ਹੋ ਗਿਆ ਕਲਰ ਫਿਲ, ਕਲਰ ਫਿਲ ਹੋ ਗਿਆ ਬਲੈਕ। ਹੁਣ ਸਿੰਪਲੀ ਸਿਲੈਕਸ਼ਨ ਹੋਈ ਹੋਈ ਹੈ, ਉੱਦਾਂ ਹੀ ਰੱਖਣੀ ਹੈ ਸਿਲੈਕਸ਼ਨ ਨੂੰ। ਡਿਫਾਈਨ ਬਰਸ਼ ਪ੍ਰੀਸੈਟ, ਇੱਥੇ ਮੈਂ ਲਿਖਤਾ ਬੈਟ। ਆ ਦੇਖੋ ਬਰਸ਼ ਬਣ ਗਿਆ, ਦੇਖ ਰਹੇ ਹੋ। ਮੈਂ ਓਕੇ ਕਰਿਆ, ਹੁਣ ਬਰਸ਼ ਆ ਮੇਰੇ ਕੋਲ। ਲਓ, ਜਿਵੇਂ ਮਰਜ਼ੀ ਇਹਨੂੰ ਮੈਂ ਯੂਜ਼ ਕਰ ਸਕਦਾ। ਕੰਟਰੋਲ ਡੀ ਦੇ ਨਾਲ ਡੀ ਸਿਲੈਕਟ ਕਰਿਆ ਮੈਂ, ਸਾਰੀ ਲੇਅਰਸ ਮੈਂ ਡਿਲੀਟ ਕਰ ਦਿੰਦਾ, ਇੱਕ ਖਾਲੀ ਲੇਅਰ ਬਣਾ ਲੈਂਦੇ ਹਾਂ, ਬਾਕੀ ਸਾਰੀਆਂ ਡਿਲੀਟ ਕਰ ਦਿੰਦਾ। ਲਓ, ਜਿਵੇਂ ਮਰਜ਼ੀ ਚਲਾਈ ਚੱਲੋ। ਇਹਨੂੰ ਛੋਟਾ ਵੱਡਾ ਕਰਾਉਣਾ, ਉਹੀ ਸੈਟਿੰਗਸ ਦੇ ਅੰਦਰ ਜਾਣਾ ਆਪਾਂ, ਸ਼ੇਪ ਡਾਇਨਮਿਕਸ ਨੂੰ ਔਨ ਕਰਨਾ। ਮੈਂ ਕਿਹਾ ਜੀ ਸਾਈਜ਼ ਦੇ ਅੰਦਰ ਛੋਟਾ ਵੱਡਾ ਕਰਨਾ ਇਹਨੂੰ। ਆ ਲਓ, ਸਮਝ ਗੱਲ? ਇੱਦਾਂ ਆਪਾਂ ਬਰਸ਼ਿਸ ਬਣਾ ਸਕਦੇ, ਠੀਕ ਹੈ। ਉਦੋਂ ਬਾਅਦ ਬਰਸ਼ ਦੇ ਅੰਦਰ ਹੋਰ ਬਹੁਤ ਪ੍ਰੋਪਰਟੀਜ਼ ਹੁੰਦੀਆਂ, ਜਿਵੇਂ ਹੁਣੇ ਮੈਂ ਕਹਿ ਰਿਹਾ ਸੀ। ਜਿਵੇਂ ਹੁਣ ਦੇਖੋ ਆਪਾਂ ਸ਼ਾਰਪ ਬਣਾ ਲਿਆ ਬਰਸ਼, ਹੁਣ ਇਹ ਮੈਨੂੰ ਲਾਈਟ ਚਾਹੀਦਾ ਕਿਤੋਂ ਕਿਤੋਂ, ਬਿਲਕੁਲ ਲਾਈਟ ਜਿਹਾ, ਕੋਈ ਦਿੱਕਤ ਨਹੀਂ ਹੈਗੀ। ਸ਼ਾਰਪ ਬਣਾ ਕੇ ਲਾਈਟ ਕਰ ਸਕਦੇ ਹਾਂ, ਲਾਈਟ ਨੂੰ ਬਣਾ ਕੇ ਸ਼ਾਰਪ ਨਹੀਂ ਕਰ ਸਕਦੇ। ਆ ਦੇਖੋ, ਜਿਵੇਂ ਮੈਂ ਅੱਗੇ ਗਿਆ, ਇੱਥੇ ਆ ਜਾਂਦਾ ਨਾਰਮਲ ਆਪਣੇ ਕੋਲੇ ਸੈਟਿੰਗਸ ਜਿਹੜੀਆਂ ਬਾਕਸ ਦੀਆਂ ਦੱਸੀਆਂ। ਆਹ ਬਲੈਂਡਿੰਗ ਮੋਡਸ ਹੋ ਗਏ ਜਿਹੜੇ ਮੈਂ ਤੁਹਾਨੂੰ ਦੱਸਦਾ ਹੁੰਦਾ, ਸਕਰੀਨ ਵਗੈਰਾ, ਠੀਕ ਹੈ, ਅੱਗੇ ਕਰਾਵਾਂਗੇ। ਆਹ ਓਪੈਸਿਟੀ ਹੋ ਗਈ, ਓਪੈਸਿਟੀ ਨੂੰ ਘਟਾਇਆ ਮੈਂ, ਇਹਨੇ ਲਾਈਟ ਹੋ ਜਾਣਾ ਬਰਸ਼ ਨੇ। ਲਓ, ਲਾਈਟ ਹੋ ਗਿਆ। ਓਪੈਸਿਟੀ ਨੂੰ ਇਨਕਰੀਜ਼ ਕਰਾਂਗੇ, ਸ਼ਾਰਪ ਹੋ ਜਾਊਗਾ, ਠੀਕ ਹੈ। ਜੇ ਬਿਲਕੁਲ ਹੀ ਡਾਊਨ ਕਰਾਂਗੇ, ਬਿਲਕੁਲ ਲਾਈਟ ਹੋ ਜਾਊਗਾ। ਹਲਕਾ ਹਲਕਾ ਦੇਖ ਰਹੇ। ਪਿੱਛੇ ਬੈਕਗਰਾਉਂਡ 'ਤੇ ਲੇਅਰ ਲਾ ਲੈਂਦੇ ਕੋਈ ਵਾਈਟ ਕਲਰ ਦੀ, ਫਿਰ ਤੁਹਾਨੂੰ ਦੇਖੂਗਾ ਸਹੀ ਤਰੀਕੇ ਨਾਲ। ਪੇਂਟ ਬਕਟ ਟੂਲ ਲਿਆ, ਵਾਈਟ ਕਲਰ ਫਿਲ ਕਰ, ਆਹ ਦੇਖੋ, ਸਮਝ ਗਏ? ਇੱਦਾਂ ਹੀ ਅੱਗੇ ਜਾ ਕੇ ਬਰਸ਼ ਦੀ ਪ੍ਰੋਪਰਟੀਜ਼ ਆਉਂਦੀਆਂ ਨੇ। ਓਪੈਸਿਟੀ ਹੋ ਗਈ, ਅੱਗੇ ਫਲੋ ਹੋ ਗਿਆ, ਬਰਸ਼ ਕਿੰਨਾ ਫੈਲੂਗਾ। ਜਿਵੇਂ ਮੈਂ ਇੱਦਾਂ ਚਲਾ ਰਿਹਾ, ਕਲਿੱਕ ਕਰਕੇ ਤਾਂ ਡਰੈਗ ਕਰ ਰਿਹਾ ਸਿੱਧਾ ਬਰਸ਼, ਕਲਿੱਕ ਕਰਿਆ ਤਾਂ ਡਰੈਗ ਕਰ ਰਿਹਾ। ਫਲੋ ਨੂੰ ਆਪਾਂ ਘਟਾ ਦਿੰਦੇ ਹਾਂ, ਫਿਰ ਆਪਾਂ ਕਲਿੱਕ ਕਰਕੇ ਡਰੈਗ, ਫਿਰ ਫਲੋ ਜਾਂ ਸ਼ਾਰਪਨੈਸ ਤੋਂ ਘੱਟ ਗਿਆ। ਪਹਿਲਾਂ ਕਿਵੇਂ ਸ਼ਾਰਪ ਜਿਹਾ ਆ ਰਿਹਾ ਸੀ, ਹੁਣ ਦੇਖੋ ਘੱਟ ਗਿਆ, ਹੁਣ ਫੈਦਰ ਜਿਹਾ ਆ ਰਿਹਾ।
ਠੀਕ ਹੈ, ਇੱਦਾਂ ਚੇਂਜਿਸ ਕਰ ਸਕਦੇ। ਸਮਝ ਗੱਲ? ਆਹ ਹੋ ਗਈ ਬਰੱਸ਼ ਦੀ ਸੈਟਿੰਗ। ਠੀਕ ਹੈ, ਟਰਾਈ ਕਰਕੇ ਦੇਖੋ, ਬਰਸ਼ਿਸ ਬਣਾ ਕੇ ਦੇਖੋ। ਹਾਂ, ਬਰਸ਼ਿਸ ਬਣਾਉਣੇ ਤਾਂ ਚਲੋ ਆਈ ਜਾਣਗੇ ਤੁਹਾਨੂੰ, ਹੁਣ ਡਾਊਨਲੋਡ ਕਰਨੇ ਵੀ ਦੱਸ ਦਿੰਦਾ। ਡਾਊਨਲੋਡ ਕਿਵੇਂ ਕਰਨੇ ਆ? ਆਪਾਂ ਗੂਗਲ 'ਤੇ ਜਾਣਾ, ਜਿਵੇਂ ਇੱਥੇ ਤੁਸੀਂ ਲਿਖ ਸਕਦੇ ਹੋ free Photoshop brushes, free Photoshop brushes. ਮੈਂ ਗਿਆ Photoshop ਬਰਸ਼ਿਸ ਦੇ ਅੰਦਰ, ਆ ਬਰਸ਼ੀਜ਼ੀ ਡੋਟ ਕਾਮ ਕਰਕੇ ਇੱਕ ਵੈਬਸਾਈਟ ਹੁੰਦੀ, ਤੁਸੀਂ ਇੱਥੇ ਕਿੱਦਾਂ ਦੇ ਮਰਜ਼ੀ ਬਰਸ਼ ਸਰਚ ਕਰ ਸਕਦੇ ਹੋ। ਜਿਵੇਂ ਤੁਹਾਨੂੰ ਚਾਹੀਦਾ ਜੀ ਕਲਾਊਡ, ਆਹ ਦੇਖੋ ਬਰਸ਼ ਹੀ ਬਰਸ਼ ਆ ਗਏ। ਜਿਵੇਂ ਤੁਸੀਂ ਇੱਦਾਂ ਦਾ ਆਈਕਨ ਕਿਤੇ ਲਾਉਣਾ ਵਾ ਤੇ ਆਈਕਨ ਦੀ ਜਗ੍ਹਾ ਬਰਸ਼ ਹੀ ਡਾਊਨਲੋਡ ਕਰ ਲਿਆ, ਸਪੋਜ਼ ਕਰੋ ਇੱਦਾਂ ਦਾ ਲਾਉਣਾ ਸਪੋਜ਼। ਆ ਦੇਖੋ, ਆਹ ਵੀ ਬਰਸ਼ਿਸ ਨੇ ਸਾਰੇ, ਇਹਨਾਂ ਨੂੰ ਮੈਂ ਡਾਊਨਲੋਡ ਕਰਿਆ। ਆਹ ਛੋਟੇ ਜਿਹੇ ਫੋਲਡਰ 'ਤੇ ਕਲਿੱਕ ਕਰਨਾ, ਡਾਊਨਲੋਡ ਕਿੱਥੇ ਕਰਿਆ ਦੇਖ ਲੈਣਾ, ਅਤੇ ਛੋਟੇ ਜਿਹੇ ਫੋਲਡਰ 'ਤੇ ਕਲਿੱਕ ਕਰਨਾ। ਜਿਵੇਂ ਇੱਥੇ ਡਾਊਨਲੋਡ ਹੋ ਗਿਆ ਮੇਰੇ ਕੋਲ, ਮੈਂ ਰਾਈਟ ਕਲਿੱਕ ਕਰਿਆ, ਰਾਈਟ ਕਲਿੱਕ ਕਰਕੇ ਐਕਸਟਰੈਕਟ ਕਰਤਾ ਔਰ ਐਕਸਟਰੈਕਟ ਟੂ ਡੀ ਡੀ ਸਨ, ਉਹੀ ਫੋਲਡਰ ਦੇ ਅੰਦਰ ਡੀ ਡੀ ਸਨ ਫੋਲਡਰ ਕਰਕੇ ਇੱਕ ਬਣ ਗਿਆ, ਤੇ ਡਬਲ ਕਲਿੱਕ ਕਰਿਆ, ਮੈਂ ਅੰਦਰ ਆਇਆ, ਇਹਦੇ ਅੰਦਰ ਆਇਆ, ਇੱਥੇ ਮੈਨੂੰ ਫਾਈਲ ਦਿਖੂਗੀ dot A B R, sun brushes dot A B R file. ਇਹ ਤਾਂ ਫੋਟੋ ਆ, ਆਹ ਫਾਈਲ ਆਪਣੀ, ਆਹ ਫਾਈਲ 'ਤੇ ਡਬਲ ਕਲਿੱਕ ਕਰਨਾ। ਦੇਖੋ Photoshop ਆਟੋਮੈਟਿਕਲੀ ਓਪਨ ਹੋ ਗਿਆ, ਇਹਦਾ ਮਤਲਬ ਆ ਕਿ ਬਰਸ਼ ਅਪਲੋਡ ਹੋ ਗਿਆ। ਮੈਂ ਇੱਥੇ ਜਾਊਂਗਾ ਬਰਸ਼ ਦੇ ਉੱਤੇ, ਠੀਕ ਹੈ, ਬਰਸ਼ ਇੱਥੇ ਆਪਾਂ ਸਿਲੈਕਟ ਕਰਦੇ ਹਾਂ ਬਰਸ਼ਿਸ ਆ, ਇੱਥੇ ਦੇਖੋ ਲਾਸਟ 'ਤੇ ਆਪਣੇ ਬਰਸ਼ ਅਪਲੋਡ ਹੋ ਗਏ ਹੋਣੇ। ਆ ਦੇਖੋ ਆ ਬਰਸ਼ ਆ ਮੈਂ ਬਣਾਇਆ ਸੀ ਹੁਣ, ਇਸ ਤੋਂ ਬਾਅਦ ਦੇਖੋ ਆਹ ਬਰਸ਼ਿਸ ਆਇਆ ਨਵੇਂ, ਆਹ ਦੇਖੋ ਸਨ ਦਾ ਆ ਗਿਆ। ਇਹਦਾ ਸਾਈਜ਼ ਛੋਟਾ ਕਰਕੇ ਤੁਸੀਂ ਜਿਵੇਂ ਮਰਜ਼ੀ ਇਹਨੂੰ ਯੂਜ਼ ਕਰ ਸਕਦੇ ਹੋ। ਦੇਖ ਰਹੇ ਹੋ ਡਾਊਨਲੋਡ ਹੋ ਗਿਆ ਈਜ਼ੀਲੀ। ਸਮਝ ਆਈ ਗੱਲ ਨੂੰ? ਇੱਦਾਂ ਤੁਸੀਂ ਕਰ ਸਕਦੇ ਹੋ ਚੇਂਜਿਸ ਵਗੈਰਾ। ਆਹ ਦੇਖੋ ਆਹ ਬਰਸ਼ ਆ ਗਿਆ, ਆਹ ਬਰਸ਼ ਆ ਗਿਆ, ਸਾਰੇ ਆ ਗਏ ਜਿਹੜੇ ਜਿਹੜੇ ਉਹ ਫਾਈਲ 'ਚ ਸੀਗੇ ਬਰਸ਼ ਸਾਰੇ ਆ ਗਏ। ਤੁਸੀਂ ਬਣਾ ਵੀ ਸਕਦੇ ਹੋ ਹੁਣ, ਡਾਊਨਲੋਡ ਵੀ ਕਰ ਸਕਦੇ ਹੋ ਬਰਸ਼ਿਸ। ਸਮਝ ਆਈ ਗੱਲ ਨੂੰ? ਠੀਕ ਹੈ, ਟਰਾਈ ਕਰਕੇ ਦੇਖੋ ਇਹ ਚੀਜ਼ ਨੂੰ, ਫਿਰ ਅੱਗੇ ਕਰਦੇ ਹਾਂ ਆਪਾਂ।